ਗੁਰੂ ਦੇ ਮੂੰਹੋਂ ਨਿਕਲਿਆ, ਗੁਰੂ ਦੇ ਮੁਖੋਂ ਨਿਕਲੀ ਹੋਈ ਗੁਰਮੁਖੀ। ਬਹੁਤ ਸਾਰੇ ਮੇਰੇ ਤੋਂ ਸੀਨੀਅਰ, ਮੇਰੇ ਤੋਂ ਰਾਜਨੀਤਿਕ ਤੌਰ ਤੇ ਵੀ ਸੀਨੀਅਰ, ਉਮਰ 'ਚ ਵੀ ਸੀਨੀਅਰ ਜਿਹੜੇ ਮੈਂਬਰ ਸਹਿਬਾਨ ਨੇ, ਉਹਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਨੇ। ਕੱਲ ਵੀ ਮੈਂ ਇਹੀ ਗੱਲ ਕਹੀ ਸੀ ਕਿ ਮੈਨੂੰ ਨਹੀਂ ਲੱਗਦਾ ਕੋਈ ਇਸ ਬਿੱਲ ਦਾ ਕੋਈ ਵਿਰੋਧ ਕਰੂਗਾ। ਅਸੀਂ ਸ਼ਬਦਾਂ ਨਾਲ ਜੁੜੇ ਹੋਏ ਹਾਂ ਜੀ। ਸਾਡੀ ਤਾਂ ਕਿਤੇ ਗਲਤੀ ਨਾਲ ਸਕੂਲ 'ਚ ਕਾਪੀ ਵੀ ਥੱਲੇ ਡਿੱਗ ਜੇ, ਅਸੀਂ ਉਸ ਕਾਪੀ ਨੂੰ ਚੱਕ ਕੇ ਮੱਥੇ ਨਾਲ ਲਾ ਕੇ ਉਹਨੂੰ ਚੁੰਮਦੇ ਹਾਂ। ਅਸੀਂ ਅੱਖਰਾਂ ਨੂੰ ਇੰਨਾ ਪਿਆਰ ਕਰਦੇ ਹਾਂ। ਸਾਨੂੰ ਕਿਤੇ ਕੋਈ ਕਾਗਜ਼ ਮਿਲ ਜੇ ਜਿਹਦੇ ਤੇ ਕੁਝ ਲਿਖਿਆ ਹੋਵੇ, ਅਸੀਂ ਉਹਨੂੰ ਪਹਿਲਾਂ ਆਲੇ 'ਚ ਲਿਜਾ ਕੇ ਧਰਦੇ ਹਾਂ। ਗੁਰਮੁਖੀ ਸਾਡੀ ਲਿਪੀ ਦਾ ਨਾਮ ਹੈ, ਮਤਲਬ ਗੁਰੂ ਦੇ ਮੂੰਹੋਂ ਨਿਕਲਿਆ, ਗੁਰੂ ਦੇ ਮੁਖੋਂ ਨਿਕਲੀ ਹੋਈ ਗੁਰਮੁਖੀ। ਸਾਡੀ ਲਿਪੀ ਗੁਰਮੁਖੀ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਸ਼ਬਦ ਗੁਰੂ ਦਿੱਤਾ ਤੇ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਵਿੱਚ ਸ਼ਬਦ ਗੁਰੂ ਤੋਂ ਵੱਡਾ ਕੋਈ ਗੁਰੂ ਹੋਊਗਾ ਜਿਹਦਾ ਅਸੀਂ ਬਿਲਕੁਲ ਸਹੀ ਹੈ ਕਿ ਅਸੀਂ ਉਹਨਾਂ ਨੂੰ ਇੱਕ ਜਿੰਦਾ ਗੁਰੂ ਮੰਨਦੇ ਹਾਂ। ਇਸੇ ਕਰਕੇ ਅਸੀਂ ਅੰਗ ਕਹਿੰਦੇ ਹਾਂ, ਪੱਤਰੇ ਨਹੀਂ ਕਹਿੰਦੇ, ਅੰਗ ਕਹਿੰਦੇ ਹਾਂ ਕਿ ਗੁਰੂ ਸਾਹਿਬ ਦੇ ਇੰਨੇ ਅੰਗ ਇੱਥੋਂ ਮਿਲੇ। ਅੰਗ ਜਿਉਂਦੇ ਜੀ ਦੇ ਮਿਲ ਸਕਦੇ ਨੇ, ਪਰ ਜੋ ਪਿਛਲੇ ਦਿਨੀ ਪਿਛਲੇ ਕਈ ਸਾਲਾਂ ਤੋਂ ਘਟਨਾਵਾਂ ਹੋਈਆਂ, ਹਰ ਇੱਕ ਬੰਦੇ ਦੇ ਹਿਰਦੇ ਵਲੂੰਧਰੇ ਗਏ, ਚਾਹੇ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੈ, ਸਨਾਤਨ ਨਾਲ ਸੰਬੰਧਿਤ ਹੈ, ਜੈਨ ਧਰਮ ਨਾਲ ਸੰਬੰਧਿਤ ਹੈ, ਮੁਸਲਿਮ ਧਰਮ ਨਾਲ ਸੰਬੰਧਿਤ ਹੈ, ਹਰ ਇੱਕ ਦੇ ਹਿਰਦੇ ਵਲੂੰਧਰੇ ਗਏ। ਭਾਵੇਂ ਉਹ ਕੋਈ ਧਾਰਮਿਕ ਸਥਾਨ ਜਿਹੜਾ ਉੱਥੇ ਕੋਈ ਕਾਲਖ ਮੱਥੀ ਗਈ ਹੋਵੇ, ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਦੇ ਕਦੇ ਉਹਨਾਂ ਦੀ ਜਿਹੜਾ ਬੁੱਤ ਲੱਗੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਸਾਡੇ ਸਾਡੇ ਹਿਰਦੇ ਵਲੂੰਧਰੇ ਜਾਂਦੇ। ਪਰ ਆਪ ਹੀ ਮੰਨਿਆ ਸਾਰਿਆਂ ਨੇ ਕਿ ਕੋਈ ਸਜ਼ਾ ਹੈ ਹੀ ਨਹੀਂ ਸੀ। ਦੋ ਤਿੰਨ ਸਾਲ ਬਾਅਦ ਬਾਹਰ ਆ ਕੇ ਫੇਰ ਲਲਕਾਰੇ ਮਾਰਨ ਲੱਗ ਜਾਂਦੇ ਨੇ ਉਹ ਕਿ ਕਰ ਲਓ, ਸਾਡਾ ਕੀ ਕਰਨਾ ਹੈ, ਅਸੀਂ ਤਾਂ ਆ ਗਏ।
ਬਾਹਰ ਆ ਕੇ ਉਹਨਾਂ ਦੇ ਸਨਮਾਨ ਹੋਣ ਲੱਗ ਜਾਂਦੇ ਨੇ ਦੂਜੇ ਧਰਮ ਵਾਲਿਆਂ ਵੱਲੋਂ, ਪੋਲਰਾਈਜੇਸ਼ਨ। ਸੋ ਇਸ ਕਰਕੇ ਇਹ ਕਾਨੂੰਨ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ, ਉਹ ਆਪਣੇ ਸਿਆਣੇ ਕਹਿੰਦੇ ਜੀ ਕਾਂ ਮਾਰ ਕੇ ਟੰਗਣਾ ਪਊਗਾ ਤਾਂ ਹਟੂਗਾ ਕੰਮ। ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ ਤਾਂ ਕੋਈ ਡਰੂਗਾ ਹੀ ਨਹੀਂ। ਤੀਜੇ ਕੁ ਦਿਨ ਹੋ ਜਾਂਦਾ ਕੰਮ, ਕਦੇ ਕਿਤੇ ਕੁਰਾਨ ਸ਼ਰੀਫ ਦੀ ਹੋ ਗਈ ਬੇਅਦਬੀ, ਕਦੇ ਕਿਤੇ ਭਗਵਤ ਗੀਤਾ ਦੀ, ਕਦੇ ਗੁਰੂ ਗ੍ਰੰਥ ਸਾਹਿਬ ਦੀ। ਔਰ ਸਭ ਤੋਂ ਵਧੀਆ ਤਰੀਕਾ ਕੀ ਹੈ? ਮਾਨਸਿਕ ਤੌਰ ਤੇ ਰੋਗੀ ਸੀ। ਸੋ ਇਹ ਇੱਕ ਬਚਣ ਦਾ ਤਰੀਕਾ ਸੀ। ਇਹ ਮਾਨਸਿਕ ਤੌਰ ਤੇ ਰੋਗੀ ਹੀ ਕਿਉਂ ਜਾਂਦੇ ਨੇ ਵੀ ਉੱਥੇ? ਸੋ ਇਸ ਕਰਕੇ ਇਹਨੂੰ ਸਮਝਣ ਦੀ ਲੋੜ ਹੈ ਕਿ ਗੁਰੂ ਸਾਹਿਬ ਦੀ ਜੇ ਇੱਕ ਅੰਗ ਦਾ ਵੀ ਅਸੀਂ ਵਿਸਥਾਰ ਕਰਨ ਲੱਗੀਏ, ਸਪੀਕਰ ਸਾਹਿਬ, ਵਿਸਥਾਰ ਸਹਿਤ ਵਿਆਖਿਆ ਇੱਕ ਅੰਗ ਦੀ ਵੀ ਕਈ ਮਹੀਨੇ ਲੱਗ ਸਕਦੇ ਆ। ਇਹੋ ਜਿਹਾ ਸਾਡੇ ਕੋਲ ਖਜ਼ਾਨਾ ਪਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਚ। ਸਾਡੇ ਕੋਲੇ ਵੈਰਾਗੀ ਕੀਰਤਨ ਹੈ, ਸਾਡੇ ਕੋਲੇ ਆਨੰਦ ਸਾਹਿਬ ਦਾ ਪਾਠ ਹੈ, ਸਾਡੇ ਕੋਲੇ ਮੂਲ ਮੰਤਰ ਹੈ, ਸਾਡੇ ਕੋਲੇ ਰਹਿਰਾਸ ਸਾਹਿਬ ਹੈ, ਸਾਡੇ ਕੋਲੇ ਅੰਮ੍ਰਿਤ ਵੇਲੇ ਜਿਹੜਾ ਪਾਠ ਹੁੰਦਾ, ਮਤਲਬ ਆਸਾ ਦੀ ਵਾਰ ਹੈ ਸਾਡੇ ਕੋਲੇ। ਕੀ ਲਿਖਿਆ ਗੁਰੂ ਸਾਹਿਬ ਨੇ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਦੋਂ ਲਿਖਿਆ? ਗੁਰੂ ਸਾਹਿਬ ਦਾ ਚੌਦਾਂ ਸੌ ਉਣਹੱਤਰ ਚ ਜਨਮ ਸੀ, ਪੰਦਰਾਂ ਸੌ ਉਨਤਾਲੀ ਚ ਜੋਤੀ ਜੋਤ ਸਮਾਏ ਸੀ। ਉਹਦੇ ਵਿੱਚ ਹੀ ਲਿਖਿਆ ਹੋਊਗਾ ਕਿਤੇ। ਇਹਦਾ ਮਤਲਬ ਛੇ ਸੱਤ ਸੌ ਸਾਲ ਪਹਿਲਾਂ ਗੁਰੂ ਸਾਹਿਬ ਲਿਖ ਗਏ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ। ਉਸ ਵੇਲੇ ਤਾਂ ਨਹੀਂ ਕੋਈ ਫੈਕਟਰੀ ਥੱਲੇ ਪਾਣੀ ਪਾਉਂਦੀ ਹੋਣੀ, ਡੰਪਿੰਗ ਕਰਦੀ ਹੋਣੀ ਗੰਦੇ ਪਾਣੀ ਨੂੰ। ਉਸ ਵੇਲੇ ਤਾਂ ਨਹੀਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲਾ ਕਰਦਾ ਹੋਣਾ। ਉਸ ਵੇਲੇ ਤਾਂ ਨਹੀਂ ਕੋਈ ਪਰਾਲੀ ਨੂੰ ਅੱਗ ਲਾ ਕੇ ਹਵਾ ਨੂੰ ਜ਼ਹਿਰੀਲਾ ਕਰ ਦੇਣਾ। ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਆਹ ਤਿੰਨ ਚੀਜ਼ਾਂ ਬਚਾ ਲਓ। ਬਦਕਿਸਮਤੀ ਹੈ ਸਾਡੀ ਕਿ ਹਜੇ ਤੱਕ ਅਸੀਂ ਇਹਨਾਂ ਤਿੰਨਾਂ ਨੂੰ ਬਚਾਉਣ ਨੂੰ ਫਿਰਦੇ ਹਾਂ ਜੀ। ਤਿੰਨਾਂ ਨੂੰ ਅਸੀਂ ਹਜੇ ਤੱਕ ਬਚਾ ਨਹੀਂ ਰਹੇ ਜੀ। ਸਰਕਾਰਾਂ ਆ ਗਈਆਂ, ਇਹਨਾਂ ਦੀਆਂ ਵੀ ਆ ਗਈਆਂ, ਉਹਨਾਂ ਦੀਆਂ ਵੀ ਆ ਗਈਆਂ।
ਕੀ ਕਰੀ ਜਾਂਦੇ ਆ ਜੀ? ਅਮਰੀਕਾ, ਕੈਨੇਡਾ ਨੇ, ਉਹਨਾਂ ਨੇ ਉਹਦਾ ਪਾਣੀ ਛੇੜਿਆ ਨਹੀਂ ਹੈਗਾ ਥੱਲੋਂ ਹਜੇ। ਉਹ ਕਹਿੰਦੇ ਅਸੀਂ ਬਾਅਦ ਚ ਕੱਢਾਂਗੇ ਜਦੋਂ ਮੁੱਕ ਗਿਆ ਧਰਤੀ ਤੇ। ਉਹ ਇਧਰੋਂ ਉਧਰੋਂ ਲੜੀ ਜਾਂਦੇ ਆ, ਤੇਲ ਪਿੱਛੇ ਵੀ ਲੜੀ ਜਾਂਦੇ, ਤੇਲ ਉਹਨਾਂ ਕੋਲੇ ਵੀ ਬਹੁਤ ਹੈ। ਤੇਲ ਪਿੱਛੇ ਲੜਾਈਆਂ ਲੜੀ ਜਾਂਦੇ ਆ, ਇਧਰੋਂ ਉਧਰੋਂ ਤੇਲ ਲਈ ਜਾਂਦੇ ਆ, ਆਪਦਾ ਨਹੀਂ ਛੇੜਦੇ ਜੀ। ਉਹ ਕਹਿੰਦੇ ਜਦੋਂ ਮੁੱਕ ਗਿਆ ਉਦੋਂ ਕੱਢਾਂਗੇ ਇਸ ਤਾਂ ਆਪਣਾ। ਐਂ ਉਹਨਾਂ ਦੀ ਹਵਾ ਹੈ। ਤੇ ਅਸੀਂ ਤਾਂ ਮੈਨੂੰ ਲੱਗਦਾ ਆ ਸਤੰਬਰ ਅਕਤੂਬਰ ਆਊਗਾ ਜੀ, ਪਹਿਲਾਂ ਪਰਾਲੀ, ਫਿਰ ਦੀਵਾਲੀ, ਦੁਸਹਿਰਾ, ਦੁਸਹਿਰਾ, ਦੀਵਾਲੀ ਉਦੋਂ ਪਹਿਲਾਂ ਆਉਂਦੀ ਵੀਹ ਦਿਨ, ਦੁਸਹਿਰਾ ਪਹਿਲਾਂ ਆਉਂਦਾ ਵੀਹ ਦਿਨ। ਜਿਉਂ ਲੱਗਦੇ ਆ ਪਟਾਕੇ ਚਲਾਉਣ, ਔਰ ਮੌਸਮ ਉਸ ਵੇਲੇ ਮੋਇਸਚਰ ਵਾਲਾ ਹੁੰਦਾ ਹੈ, ਸਾਰਾ ਕੁਝ ਇੱਥੇ ਹੀ ਜੰਮੀ ਜਾਂਦਾ ਹੈ। ਮੈਨੂੰ ਲੱਗਦਾ ਅਕਤੂਬਰ, ਨਵੰਬਰ, ਦਸੰਬਰ ਤੱਕ ਤਾਂ ਅਸੀਂ ਵੈਸੇ ਹੀ ਸਾਡੇ ਫੇਫੜੇ ਜਿਹੜੇ ਨੇ ਨਾ, ਉਹ ਮੈਨੂੰ ਲੱਗਦਾ ਜਿਹੜੀ ਆਕਸੀਜਨ ਤੇ ਤਾਂ ਰਹੇ ਨਹੀਂ, ਅਸੀਂ ਤਾਂ ਹੋਰ ਹੀ ਕਿਸੇ ਗੈਸ ਤੇ ਹੋ ਗਏ ਜੀ। ਇੰਨਾ ਕਿਤੇ ਉੱਥੇ ਬੋਇੰਗ ਬੋਇੰਗ ਕੰਪਨੀ ਹੈ ਜਿਹੜੀ ਜਹਾਜ਼ ਬਣਾਉਂਦੀ ਹੈ, ਬੋਇੰਗ ਨੇ ਕਿਤੇ ਬਿਨਾਂ ਦੱਸੇ ਜਾਂ ਬਿਨਾਂ ਟਰੀਟਡ ਪਾਣੀ ਕਿਤੇ ਸਿਆਟਲ ਦੇ ਵਿੱਚ ਡੰਪ ਕਰਤਾ, ਮਿਲੀਅਨਸ ਦਾ ਜੁਰਮਾਨਾ ਹੋਇਆ ਜੀ, ਮਿਲੀਅਨਸ ਦਾ। ਇੰਨਾ ਆਪਣੇ ਪਾਣੀ ਨੂੰ, ਇੰਨਾ ਆਪਣੀ ਹਵਾ ਨੂੰ, ਇੰਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ। ਅਸੀਂ ਕਾਰਬਨ ਮੋਨੋਡਾਈਆਕਸਾਈਡ ਤੇ ਹੋ ਗਏ ਜੀ। ਕੋਈ ਗੱਲ ਨਹੀਂ, ਖੰਘ ਜੀ ਹੋ ਗਈ ਫਿਰ ਕੀ ਹੁੰਦਾ, ਸਾਹ ਹੋ ਗਿਆ ਫਿਰ ਕੀ ਹੁੰਦਾ, ਦਮਾ ਜਿਹਾ ਹੋ ਗਿਆ ਫਿਰ ਕੀ ਹੁੰਦਾ, ਅੱਗ ਲਾ ਦਿੰਨੇ ਆ, ਸਕੂਟਰ 'ਚ ਸਕੂਟਰ ਵੱਜਦਾ, ਬੱਸ 'ਚ ਬੱਸ ਵੱਜਦੀ ਹੈ, ਕੌਣ ਜ਼ਿੰਮੇਵਾਰ ਹੈ ਜਨਾਬ? ਕੋਈ ਤਾਂ ਦੇਖੋ, ਕੋਈ ਤਾਂ ਹਟਾਈਏ, ਕਿਵੇਂ ਨਾ ਕਿਵੇਂ ਤਾਂ ਲੋਕਾਂ ਨੂੰ ਸਮਝਾਈਏ, ਵਾਤਾਵਰਨ ਨੂੰ ਸੰਭਾਲੀਏ। ਵਾਤਾਵਰਨ ਤੋਂ ਬਿਨਾਂ ਕੀ ਕਰਨਾ ਹੈ? ਮੰਗਲ ਗ੍ਰਹਿ ਤੇ ਵਾਤਾਵਰਨ ਹੀ ਨਹੀਂ ਹੈਗਾ, ਨਹੀਂ ਤਾਂ ਮੰਗਲ ਗ੍ਰਹਿ ਤੇ ਜਾ ਵੜਦੇ ਆਪਾਂ ਹੁਣ ਤੱਕ। ਇੱਥੇ ਵਾਤਾਵਰਨ ਹੈ, ਆਕਸੀਜਨ ਹੈ। ਸੋ ਮੇਰਾ ਮਤਲਬ ਕਹਿਣ ਦਾ ਇਹ ਹੈ।